ਦੇ ਪੈਣਾ ਦਾ ਪਿਆਰ ਜਿਹੜਾ ਆ ਇਹਨਾਂ ਲਫਾਫਿਆਂ ਦੇ ਵਿੱਚ ਇਨਵੈਲਪ ਦੇ ਵਿੱਚ ਜਾਏਗਾ ਫੌਰਨ ਤੇ ਬੈਠੇ ਵੀਰ ਮੇਰੇ ਜੰਦੇ ਉਹਨਾਂ ਵਾਸਤੇ ਆ ਇਹ ਇਨਵੈਲਪ ਇਹਨੇ ਸਪੈਸ਼ਲ ਬਣਾਏ ਨੇ ਮਤਲਬ ਇਹ ਵਾਟਰ ਪ੍ਰੂਫ ਇਨਵੈਲਪ ਆਗੇ ਨੇ ਕੋਈ ਪਾਣੀ ਨਹੀਂ ਜਾਏਗਾ ਅੰਦਰ ਇੱਕ ਬਾਕਸ ਆ ਇੱਕ ਸਪੈਸ਼ਲ ਬਾਕਸ ਬਣਾਇਆ ਡਿਪਾਰਟਮੈਂਟ ਵੱਲੋਂ ਔਰ ਇਹ ਇਨਵੈਲਪ ਜਿਹੜਾ ਹੈ 15 ਰੁਪਏ ਦਾ ਆ ਇੱਕ ਆ ਦੂਸਰਾ ਇਨਵੈਲਪ ਪਿਆਇਆ ਤੁਹਾਨੂੰ ਉਹ ਵੀ ਪਾ ਰਹੇ ਹ 20 ਰੁਪਏ ਦਾ ਆ ਔਰ ਬਹੁਤ ਵਧੀਆ ਇਹਨਾਂ ਦੀ ਜਿਹੜੀ ਇਹਨਾਂ ਕੁਆਲਿਟੀ ਵੀ ਹੈਗੀ ਹੈ ਉਹ ਡਿਮਾਂਡ ਕਾਹੋ ਜਾਦਾ ਹੈ ਇਹਨਾਂ ਦੀ ਕਾਫੀ ਕਾਫੀ ਟਾਈਮ ਤੋਂ ਸਾਡਾ ਇਹ ਚੱਲ ਰਿਹਾ ਹੈ ਹਰ ਸਾਲ ਨੂੰ ਰਕਤੀ ਦੇ ਤਿਉਹਾਰ ਤੇ ਸਾਡੇ ਇਹ ਬਾਕਸ ਕੰਨਵਲ ਪਾ ਰਹੇ ਨੇ ਸਪੈਸ਼ਲੀ ਆ ਰਹੇ ਨੇ ਹਰ ਸਾਲ ਜਿਹੜੇ ਵਾਟਰਪੂਫ ਨੇ ਤੇ ਇਹ ਨਾਰਮਲੀ ਪੇਪਰ ਲੱਗਦਾ ਇਹਨੂੰ ਸਪੈਸ਼ਲ ਵਾਟਰਪੂਫ ਪੇਪਰ ਹੀ ਲੱਗਦਾ ਹੈ ਲਗਭਗ 10000 ਲਗਭਗ 10000 ਬਾਕਸ ਆਇਆ ਸੀ ਤੇ ਲਗਭਗ ਆਊਟ ਆਫ ਸਟਾਕ ਹੀ ਹੋਣ ਵਾਲਾ ਹੈ ਕਿ ਦਿਨ ਵੀ ਥੋੜੇ ਰਹਿ ਗਏ ਰਕੜੀ ਚ ਪਰ ਸਾਡੀ ਖਪਤ ਜਿਹੜੀ ਹੈ ਉਹ ਪੂਰੀ ਹੈ ਇਹਨਾਂ ਦੀ ਬਹੁਤ ਹੀ ਵਧੀਆ ਕੀਮਤ ਆ ਗਈ ਹੈ ਤੇ ਬੜੇ ਵਧੀਆ ਤਰੀਕੇ ਨਾਲ ਪੈਕਿੰਗ ਕਰਕੇ ਸਾਡੇ ਪੈਕਰ ਵੀ ਉੱਠੇਗੇ ਨੇ ਇਹ ਵਾਲੇ ਬਾਕਸ ਨੂੰ ਪਹਿਤ ਵੀ ਕਰਕੇ ਦਿੰਦੇ ਰਖੜੀ ਦਾ ਧਿਆਰ ਆ ਰਿਹਾ ਉੱਥੇ ਹੀ ਪਟਾਲਾ ਦੇ ਵਿੱਚ ਪਟਾਲਾ ਜੇ ਕਿ ਸਾਰੇ ਦੇਸ਼ ਦੇ ਡਾਕ ਖਾਨਿਆਂ ਦੇ ਵਿੱਚ ਜਿਹੜੇ ਰਖੜੀ ਦੇ ਡੱਬੇ ਆਏ ਆ ਜਿਹੜੇ ਰਖੜੀਆਂ ਜਿਹੜੇ ਵੀਰ ਭਰਾ ਬਾਹਰ ਕੰਮ ਕਰਦੇ ਆ ਉਹਨਾਂ ਵਾਸਤੇ ਭੈਣਾਂ ਨੇ ਜਿਹੜੀਆਂ ਰਖੜੀਆਂ ਭਲਦੀਆਂ ਵਾ ਤੁਸੀਂ ਦੇਖ ਸਕਦੇ ਜੀ ਆਹ ਜਿਹੜੇ ਡੱਬੇ ਆ ਤੁਸੀਂ ਦੇਖ ਸਕਦੇ ਜੀ ਇਹ ਜਿਹੜੇ ਬਾਕਸ ਆ ਇਹ ਜਿਹੜੇ ਬਾਹਰ ਵੀਰ ਭਰਾ ਜਿਹੜੇ ਭੈਣਾਂ ਦੇ ਭਰਾ ਜਿਹੜੇ ਬਾਹਰ ਕੰਮ ਕਰਦੇ ਫੌਰੀਂ ਦੇ ਵਿੱਚ ਉਹਨਾਂ ਵਾਸਤੇ ਰਖੜੀਆਂ ਵਾਸਤੇ ਆਏ ਆ ਔਰ ਇਹਦੇ ਚ ਜਿਹੜੇ ਰਖੜੀ ਹੈ ਕੋਈ ਖਰਾਬ ਨਹੀਂ ਹੁੰਦੀ ਕੋਈ ਵਾਟਰਪਰੂਫ ਹੈਗੇ ਸਾਡੇ ਡੱਬੇ ਵੀ ਹੈ ਔਰ ਆਪਾਂ ਗੱਲ ਵੀ ਕਰਦੇ ਆ ਹਾਂਜੀ ਸਰ ਕੀ ਨਾਮ ਤੁਹਾਡਾ ਬਰਨਪੋਰਮ ਜੀ ਸਿੰਘ ਜੀ ਪੋਸਟਮਾਸਟਰ ਬਟਾਲਾ ਤੋਂ ਸਰ ਆਇਆ ਡੱਬੇ ਆਏ ਜੀ ਹਾਂ ਕਾਦੇ ਵਾਸਤੇ ਇਹ ਜੀ ਰੱਖੀ enveloppe ਮਤਲਬ ਆ ਤੀਸਰੀ ਅਕਾ ਟਰਨ ਚੱਲ ਰਹੀ ਹੈ ਇਹ ਬਈ ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਇਹ ਪੈਨਾ ਦਾ ਪਿਆਰ ਜਿਹੜਾ ਆ ਇਹਨਾਂ ਲਫਾਫਿਆਂ ਦੇ ਵਿੱਚ enveloppe ਦੇ ਵਿੱਚ ਜਾਏਗਾ ਫੌਰਨ ਜੀ ਬੈਠੇ ਵੀਰ ਮੇਰੇ ਜੰਦੇ ਉਹਨਾਂ ਵਾਸਤੇ ਆ ਇਹ enveloppe ਇਨੇ ਸਪੈਸ਼ਲ ਬਣਾਏ ਨੇ ਇਹ ਮਤਲਬ ਇਹ ਵਾਟਰਪਰੂਫ ਹਨ ਬਣੇ ਪਏਗੇ ਨੇ ਕੋਈ ਪਾਣੀ ਨਹੀਂ ਜਾਏਗਾ ਅੰਦਰ ਇੱਕ ਬਾਕਸ ਆ ਇੱਕ ਸਪੈਸ਼ਲ ਬਾਕਸ ਬਣਾਇਆ ਡਿਪਾਰਟਮੈਂਟ ਵੱਲੋਂ ਔਰ ਉਹਦੇ ਵਿੱਚ ਆ ਮੈਂ ਤੁਹਾਨੂੰ ਦਿਖਾ ਵੀ ਦਿਨਾ ਵਾ ਬਾਕਸ ਇਹ ਬਾਕਸ ਦੇ ਵਿੱਚ ਰਖਰੀ ਦੇ ਨਾਲ ਨਾਲ ਤੁਸੀਂ ਮਠਾਈ ਵਗੈਰਾ ਜਾਂ ਚੌਕਲੇਟਸ ਵਗੈਰਾ ਵੀ ਭੇਜ ਸਕਦੇ ਹੋ ਔਰ ਸੇਫ ਬਿਲਕੁਲ ਸੇਫ ਹੈ ਇਸੇ ਤਰ੍ਹਾਂ ਹੀ ਡਿਲੀਵਰ ਹੋਏਗਾ ਜਾ ਕੇ ਇਹਨੂੰ ਭਾਵੇਂ ਜਰਮਨ ਇੰਗਲੈਂਡ ਕੈਨੇਡਾ ਜਿੱਥੇ ਵੀ ਭੇਜੋ ਇਹ ਤੁਹਾਨੂੰ ਸੇਫ ਉਦਾਂ ਦੇ ਉਦਾਂ ਹੀ ਡਿਲੀਵਰ ਹੋਏਗਾ ਕਿ ਕਿੰਨੇ ਕਿ ਡੱਬੇ ਆਏ ਇਹ ਡੱਬੇ ਸਾਡੇ ਕੋਲ ਜੀ ਫਿਲਹਾਲ ਦੇਖ ਕੇ ਹਜ਼ਾਰ ਆਇਆ ਸੀ ਉਹ ਸਾਰੇ ਲੱਗ ਚੁੱਕੇ ਨੇ ਅਗਾ ਅਗਾ ਪਰ ਫਿਰ ਦਬਾੜ ਦਿੱਤੀ ਹੈ ਲੈਫਟ ਫਿਰ ਆ ਜਾਏਗੀ ਸਪਲਾਈ ਔਰ ਇਹ ਐਨਵੈਲਪ ਜਿਹੜਾ ਹੈ 15 ਰੁਪਏ ਦਾ ਆ ਇੱਕ ਹੈ ਦੂਸਰਾ ਐਨਵੈਲਪ ਪਿਆ ਹੈ ਤੁਹਾਨੂੰ ਉਹ ਵੀ ਪੁਕਾਰਿਆ ਇਹ ਵੀ ਰੁਪਏ ਦਾ ਜੀ ਔਰ ਬਹੁਤ ਵਧੀਆ ਇਹਨਾਂ ਦੀ ਜਿਹੜੀ ਹੈ ਨਾ ਕੁਆਲਿਟੀ ਵੀ ਹੈਗੀ ਹੈ ਔਰ ਡਿਮਾਂਡ ਬਹੁਤ ਜ਼ਿਆਦਾ ਹੈ ਇਹਨਾਂ ਦੀ ਇਸ ਵਾਰ ਇਹਨਾਂ ਦੋਨਾਂ ਦੀ ਬਹੁਤ ਡਿਮਾਂਡ ਆ ਆਊਟ ਆਫ ਸਟਾਕ ਹੋਣ ਨੂੰ ਫਿਰ ਰਹੇ ਆ ਥੈਂਕ ਯੂ ਲਿਖਿਆ ਜਾਂਦੇ ਆ ਡੱਬੇ ਜਿਹੜੇ ਆਏ ਆ ਤੇ ਬਟਾਲਾ ਹੈਡ ਆਫਿਸ ਤੋਂ ਬਾਕੀ ਜਿਹੜੇ ਬਟਾਲਾ ਦੀਆਂ ਬ੍ਰਾਂਚਾਂ ਆਈਆਂ ਨੇ ਉੱਥੇ ਵੀ ਫਿਰ ਅਜਿਹਾ ਕੀਤਾ ਜਾਂਦਾ ਸਰ ਕੋਈ ਕਿਸੇ ਵੀ ਪੋਸਟ ਆਫਿਸ ਚਾਹੇ ਉਹ ਸਾਡਾ ਸਬ ਆਫਿਸ ਹੈ ਚਾਹੇ ਉਹ ਚਾਹੇ ਸਾਡਾ ਉਹ ਬ੍ਰਾਂਚ ਆਫਿਸ ਹੈ ਪਿੰਡਾਂ ਵਿੱਚ ਸਾਡੇ ਬ੍ਰਾਂਚ ਆਫਿਸ ਹੁੰਦੇ ਆ ਹਰ ਜਗ੍ਹਾ ਤੋਂ ਇਹ ਸਰ ਤੁਹਾਨੂੰ ਇਨਵੈਲਪ ਤੇ ਬਾਕਸ ਮਿਲ ਸਕਦਾ 15 ਰੁਪਏ ਦਾ ਇਹ ਪਿੰਕ ਵਾਲਾ ਹੈ ਇਨਵੈਲਪ ਹੈ ਤੇ 20 ਰੁਪਏ ਦਾ ਇਹ 빅 ਸਾਈਜ਼ ਹੈ ਦਾ ਤੇ ਇੱਕ 50 ਰੁਪੀਸ ਦਾ ਇਹ ਬਾਕਸ ਹੈ ਇਹ ਤੁਹਾਨੂੰ ਕਿਸੇ ਵੀ ਪੋਸਟ ਆਫਿਸ ਤੋਂ ਮਿਲ ਸਕਦਾ ਸਰ ਇਹਦੀ ਖਾਸੀਅਤ ਕੀ ਹੈ ਕਿਉਂਕਿ ਪਹਿਲਾਂ ਜਿਹੜੇ ਪਹਿਲਾਂ ਲਫਾਵੇ ਭੇਜਦੇ ਹੋ ਰਕੜੀਆਂ ਦੇ ਮੇਲ ਟੁੱਟ ਵੀ ਜਾਂਦੀਆਂ ਹਨ ਕਿ ਮੱਦਬੇ ਖਰਾਬ ਹੋ ਜਾਂਦੇ ਸਰ ਕਾਫੀ ਕਾਫੀ ਟਾਈਮ ਤੋਂ ਸਾਡਾ ਇਹ ਚੱਲ ਰਿਹਾ ਹੈ ਹਰ ਸਾਲ ਹੁਣ ਲੱਕੜੀ ਦੇ ਤਿਉਹਾਰ ਤੇ ਸਾਡੇ ਇਹ ਬਾਕਸ ਤਿੰਨ ਵਲ ਪਾ ਰਹੇ ਨੇ ਸਪੈਸ਼ਲੀ ਆ ਰਹੇ ਨੇ ਹਰ ਸਾਲ ਜਿਹੜੇ ਵਾਟਰ ਪ੍ਰੂਫ ਨੇ ਤੇ ਇਹ ਨਾਰਮਲੀ ਪੇਪਰ ਲੱਗਦਾ ਇਹਨੂੰ ਸਪੈਸ਼ਲ ਵਾਟਰ ਪ੍ਰੂਫ ਪੇਪਰ ਹੀ ਲੱਗਦਾ ਹੁਣ ਗੱਲ ਵੀ ਕਰਦੇ ਹਾਂ ਸਰ ਜਿਹੜੇ ਡੱਬੇ ਆ ਕਿੰਨੇ ਕ ਲੱਗ ਚੁੱਕੇ ਐਸਟ ਸਾਡੇ ਕੋਲ 1000 ਲਗਭਗ 1000 ਬਾਕਸ ਆਇਆ ਸੀ ਤੇ ਲਗਭਗ ਆਊਟ ਆਫ ਸਟਾਕ ਹੀ ਹੋਣ ਵਾਲਾ ਹੈ ਕਿਉਂਕਿ ਦਿਨ ਵੀ ਥੋੜੇ ਰਹਿ ਗਏ ਰਕੜੀ ਚ ਪਰ ਸਾਡੀ ਖਪਤ ਜਿਹੜੀ ਹੈ ਉਹ ਪੂਰੀ ਹੈ ਜਿਫਾਫੀਆਂ ਦੀ ਵੀ ਲਗਭਗ 4000 ਸਾਡੇ ਕੋਲ ਐਨਵੈਲਪਸ ਆਏ ਸੀ ਦੋਨੋਂ ਤਰ੍ਹਾਂ ਦੇ ਉਹ ਵੀ ਲਗਭਗ ਲਗਭਗ ਸਭ ਸੇਲ ਹੀ ਹੈ ਹੋਰ ਮੰਗਾਈ ਜਾਣਗੀ ਜਿਸ ਤਰ੍ਹਾਂ ਕੋਈ ਮੰਗ ਰੱਖ ਦੇ ਜਿਸ ਤੰਤ ਸਾਡ ਜਿਸ ਸਾ ਹਿਸਾਬ ਨਾਲ ਸਾਡੀ ਰਿਕੁਆਇਰਮੈਂਟ ਹੋਗੀ ਅਸੀਂ ਡਿਮਾਂਡ ਕਰਾਂਗੇ ਤਾਂ ਸਾਨੂੰ ਸਪਲਾਈ ਆ ਜਾਏਗੀ ਸਾਡੇ ਜਿਹੜਾ ਹਾਇਰ ਆਫੀਸਰਸ ਹੈਗੇ ਜੀ ਉੱਥੋਂ ਸਰ ਵੀ ਕਿੰਨੇ ਕੁ ਲੋਕ ਆਉਂਦੇ ਇੱਥੇ ਡੱਬੇ ਲੈ ਕੇ ਤੇ ਰੱਖਣੇ ਸਰ ਕਾਫੀ ਲੋਕ ਆਂਦੇ ਨੇ ਇਹਨਾਂ ਦੀ ਵੇਖੋ ਬਹੁਤ ਹੀ ਇਵਾਜ਼ਤੀ ਮਤਾ ਗਈ ਹੈ ਤੇ ਬੜੇ ਵਧੀਆ ਤਰੀਕੇ ਨਾਲ ਪੈਕਿੰਗ ਕਰਕੇ ਸਾਡੇ ਪੈਕਰ ਵੀ ਹੈਗੇ ਨੇ ਇਹ ਵਾਲੇ ਬਾਕਸ ਨੂੰ ਖੁਦ ਪੈਕ ਵੀ ਕਰਕੇ ਦਿੰਦੇ ਨੇ ਫਰਸ ਜਾਂਦੇ ਸਾਰੇ ਜੀ ਵੀ ਹਾਂਜੀ ਸਰ ਇਹ ਦੇਖਿਆ ਤੁਸੀਂ ਉਹਨਾਂ ਨੇ ਕਿਹਾ ਵੀ ਜਿਹੜੇ ਰਖੜੀਆਂ ਦਾ ਜਿਹੜਾ ਤੇ ਹਟਿਆ ਰ ਆ ਰਿਹਾ ਪੈਣਾ ਤੇ ਭਰਾਵਾਂ ਦਾ ਉਹ ਉਹਦੇ ਵਾਸਤੇ ਇਹ ਡਾਕ ਨੇ ਆ ਬਾਕਸ ਕੱਡੇ ਔਰ ਲਫਾਵੇ ਕੱਡੇ ਵਾਟਰਪੂਫ ਇਹਦੇ ਵਿੱਚ ਜਿਹੜੀ ਰਖੜੀਆਂ ਨਹੀਂ ਖਰਾਬ ਹੁੰਦੀਆਂ ਔਰ ਜਿਹੜਾ ਸਮਾਨ ਹੈ ਸੇਫੀ ਭਰਾਵਾਂ ਤੱਕ ਪਹੁੰਚ ਜਾਂਦਾ ਪੈਣਾ ਬੜੇ ਸਸਤੇ ਰੇਟਾਂ ਤੇ ਜਿਹੜੇ ਇਹ ਡਾਕਾਂ ਨੇ ਤੋਂ ਮਿਲਦੇ ਆ ਮੈਂ ਬੜਾ